ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਜਿਹੜੀ ਹੈਗੀ ਆ, ਫਿਰ ਦੁਬਾਰਾ ਅਪਾਇੰਟਮੈਂਟ ਦੇ ਉੱਤੇ ਹੀ ਆ, ਕਿਉਂਕਿ ਅਪਾਇੰਟਮੈਂਟ ਦੀ ਜਿਹੜੀ ਨਵੀਂ ਅਪਡੇਸ਼ਨ ਹੈਗੀ ਆ, ਉਹ ਆਪਾਂ ਲੈ ਕੇ ਆਏ ਆ। ਅਪਾਇੰਟਮੈਂਟ ਦੇ ਵਿੱਚ ਸੰਤਾਲੀ ਹਜ਼ਾਰ ਸੱਤ ਸੌ ਦਿੱਲੀ ਦਾ ਜਿਹੜਾ ਨੰਬਰ ਹੈਗਾ ਆ, ਉੱਥੇ ਤੱਕ ਅਪਾਇੰਟਮੈਂਟਸ ਇਸ਼ੂ ਹੋ ਚੁੱਕੀਆਂ ਨੇ। ਬਾਕੀ ਉਸ ਤੋਂ ਉੱਪਰ ਵਾਲੇ ਜਿਹੜੇ ਹੈਗੇ ਆ, ਉਹਨਾਂ ਦਾ ਹਜੇ ਵੀ ਸਬਮਿਟਡ ਹੀ ਆਇਆ ਪਿਆ ਆ। ਸੰਤਾਲੀ ਹਜ਼ਾਰ ਸੱਤ ਸੌ ਰੈਫਰੈਂਸ ਨੰਬਰ ਤੋਂ ਥੱਲੇ ਥੱਲੇ ਜਿਨ੍ਹਾਂ ਨੇ ਦਿੱਲੀ ਦੀ ਅਪਾਇੰਟਮੈਂਟ ਬੁੱਕ ਕਰਵਾਈਆਂ ਸੀਗੀਆਂ, ਉਹ ਆਪਣੀ ਈਮੇਲ ਆਈਡੀ ਜਾਂ ਜਿਸ ਏਜੰਟ ਤੋਂ ਤੁਸੀਂ ਆਪਣੇ ਫਾਰਮ ਫਿਲ ਕਰਵਾਏ ਸੀਗੇ V F S ਦੀ ਅਪਾਇੰਟਮੈਂਟ ਵਾਸਤੇ, ਉਹਨਾਂ ਨਾਲ ਜਾ ਕੇ ਕੰਟੈਕਟ ਜ਼ਰੂਰ ਕਰ ਲਓ, ਤੁਹਾਡਾ ਅਪਾਇੰਟਮੈਂਟ ਇਸ਼ੂ ਹੋ ਗਈਆਂ ਨੇ। ਸੋ ਅਪਾਇੰਟਮੈਂਟ ਇਸ਼ੂ ਹੋਈਆਂ ਜਾਂ ਬਲੌਕ ਹੋਈਆਂ ਜਾਂ ਕੁਝ ਵੀ ਹੈਗਾ, ਤੁਸੀਂ ਆਪਣੇ ਏਜੰਟ ਨਾਲ ਇਹ ਗੱਲ ਕਰ ਸਕਦੇ ਆ। ਕੀ ਰਹੀ ਗੱਲ ਚੰਡੀਗੜ੍ਹ ਜਾਂ ਜਲੰਧਰ ਦੀ, ਉਹ ਸਟਿਲ ਉੱਥੇ ਕੀ ਕੰਮ ਫਸਿਆ ਪਿਆ ਆ। ਤੀਹ ਬੱਤੀ ਹਜ਼ਾਰ ਰੈਫਰੈਂਸ ਨੰਬਰ, ਤੇਤੀ ਹਜ਼ਾਰ ਰੈਫਰੈਂਸ ਨੰਬਰ ਚੱਲਦਾ ਪਿਆ ਆ ਤੇ ਉਹ ਹਜੇ ਅਪਾਇੰਟਮੈਂਟ ਇਦਾਂ ਹੀ ਪੈਂਡਿੰਗ ਚੱਲਦੀਆਂ ਪਈਆਂ ਹੈਗੀਆਂ। ਜੇ ਤੁਹਾਡੀ ਜਿਹੜਾ ਤੁਹਾਡਾ ਰੈਫਰੈਂਸ ਨੰਬਰ ਹੈਗਾ ਹੈ ਨਾ, ਉਹ ਥੱਲੇ ਆ, ਠੀਕ ਹੈ ਨਾ, ਸੰਤਾਲੀ ਹਜ਼ਾਰ ਸਮਥਿੰਗ ਕੁਛ, ਤੇ ਅਪਾਇੰਟਮੈਂਟ ਨਹੀਂ ਆਈ, ਇਹਦਾ ਮਤਲਬ ਤੁਹਾਡੇ ਏਜੰਟ ਨੇ ਚੰਡੀਗੜ੍ਹ ਦੀ ਜਾਂ ਜਲੰਧਰ ਦੀ ਅਪਾਇੰਟਮੈਂਟ ਚੱਕੀ ਹੋਈ ਆ, ਜਿਹੜੀ ਤੁਸੀਂ ਉਹਨਾਂ ਨੂੰ ਕਿਹਾ ਹੋਊਗਾ। ਸੋ ਮੈਂ ਅੱਜ ਫਿਰ ਤੁਹਾਨੂੰ ਇਹੀ ਦੁਬਾਰਾ ਅਪੀਲ ਕਰਦਾ ਆ ਸਾਰਿਆਂ ਨੂੰ ਕਿ ਜੇ ਅਪਾਇੰਟਮੈਂਟ ਜਲਦੀ ਚਾਹੀਦੀ ਹੁੰਦੀ ਆ, ਵੀਜ਼ਾ ਪ੍ਰੋਸੈਸ ਤੇਜ਼ ਕਰਵਾਉਣਾ ਹੈਗਾ ਆ, ਤਾਂ ਹਮੇਸ਼ਾ ਜਲੰਧਰ ਦੀ, ਚੰਡੀਗੜ੍ਹ ਦੀ ਛੱਡ ਕੇ ਹਮੇਸ਼ਾ ਤੇ ਹਮੇਸ਼ਾ ਦਿੱਲੀ ਦੀ ਹੀ ਅਪਾਇੰਟਮੈਂਟ ਬੁੱਕ ਕਰਵਾਇਆ ਕਰੋ। ਇਹ ਸਭ ਤੋਂ ਵੱਡਾ ਰੀਜ਼ਨ ਇਹਦਾ ਇਹ ਹੈ, ਕਿਉਂਕਿ ਰੈਫਰੈਂਸ ਨੰਬਰ ਹਮੇਸ਼ਾ ਤੇਜ਼ੀ ਨਾਲ ਵੱਧਦਾ ਆ। ਉਹਦਾ ਸੰਤਾਲੀ ਅਠਤਾਲੀ ਹਜ਼ਾਰ ਤੱਕ ਚਲਾ ਗਿਆ ਦਿੱਲੀ ਦਾ, ਇੱਥੇ ਹਜੇ ਤੀਹ ਹਜ਼ਾਰ ਤੱਕ ਹੀ ਚੱਲਣ ਡਿਆ ਆ ਚੰਡੀਗੜ੍ਹ ਦਾ ਤੇ ਜਲੰਧਰ ਦਾ। ਇਹਨਾਂ ਨੂੰ ਅਪਾਇੰਟਮੈਂਟ ਹਜੇ ਸਟਿਲ ਪਤਾ ਨਹੀਂ ਕਿੰਨਾ ਚਿਰ ਹੋਰ ਵੇਟ ਕਰਨਾ ਪੈਣਾ, ਡੇਢ ਡੇਢ ਦੋ ਦੋ ਮਹੀਨੇ ਹੋ ਚੱਲੇ ਇਹਨਾਂ ਨੂੰ ਅਪਾਇੰਟਮੈਂਟ ਬੁੱਕ ਕਰਵਾਈਆਂ ਨੂੰ। ਉਸ ਤੋਂ ਬਾਅਦ ਅਸੀਂ ਅੱਜ ਕਮੈਂਟ ਪੜ੍ਹਦੇ ਹਾਂ ਜਿਹੜੇ ਤੁਸੀਂ ਕੱਲ ਦੀ ਵੀਡੀਓ ਦੇ ਵਿੱਚ ਕੀਤੇ ਸੀਗੇ। ਨਵਦੀਪ ਸਮੀ ਸੀਮਰ, ਭਾਜੀ ਆਰਜੀ ਸਿਟੀ ਤੋਂ ਨਿਕਲ ਰਹੇ ਆ ਨੌਂ ਮੰਥ ਵਾਲੇ ਪੇਪਰ? ਪੇਪਰ ਸਾਰੀਆਂ ਜਗ੍ਹਾ ਤੋਂ ਨਿਕਲ ਰਹੇ ਆ, ਪਰ ਇੰਨੇ ਜ਼ਿਆਦਾ ਸਲੋ ਆ ਜਿਹਦੇ ਕਰਕੇ ਜ਼ਿਆਦਾ ਪਤਾ ਨਹੀਂ ਲੱਗ ਰਿਹਾ ਹੈਗਾ। ਸੋ ਟੈਨਸ਼ਨ ਨਾ ਲਓ, ਮਈ ਦੇ ਐਂਡ ਤੱਕ ਤੁਹਾਡੇ ਸਾਰਿਆਂ ਦੇ ਪੇਪਰ ਨਿਕਲ ਜਾਣੇ ਆ। ਉਸ ਤੋਂ ਬਾਅਦ ਆ ਗਿਆ ਮਹਿਤਾ, ਜਿੰਨੀ ਹੋ ਸਕੇ ਭਾਜੀ ਨੂੰ ਫੋਲੋ ਕਰੋ, ਆਪਣੇ ਫਰੈਂਡਸ ਨੂੰ ਦੱਸੋ ਭਾਜੀ ਨੂੰ ਫੋਲੋ ਕਰੋ, ਗੁੱਡ ਇਨਫੋਰਮੇਸ਼ਨ ਭਾਜੀ। Thank you so much ਭਾਜੀ। ਸੋ ਜੇ ਭਾਜੀ ਹੁਣੀ ਕਹਿ ਰਹੇ ਆ ਤਾਂ ਫੋਲੋ ਜ਼ਰੂਰ ਕਰੋ, ਤਾਂ ਜੋ ਸਾਡੀ ਫੈਮਿਲੀ ਵੀ ਵੱਡੀ ਹੋਵੇ ਤੇ ਸਾਨੂੰ ਵੀ ਸਪੋਰਟ ਮਿਲੇ ਹਨਾ, ਕਿ ਅਸੀਂ ਵੀ ਕੁਝ ਵਧੀਆ ਕਰ ਰਹੇ ਹੈਗੇ ਆ। ਉਸ ਤੋਂ ਬਾਅਦ ਜਤਿੰਦਰਪਾਲ, ਗੁੱਡ ਮਾਰਨਿੰਗ ਸਰ ਜੀ। ਗੁੱਡ ਮਾਰਨਿੰਗ ਜੀ। ਸੌਰਵ ਕੁਮਾਰ, ਬਾਈ ਜੀ ਮੇਰੇ ਪੇਪਰ D F ਪੱਚੀ ਬਾਈ ਦੋ ਹਜ਼ਾਰ ਵੀਹ ਵਾਲੇ ਟਾਈਮਿੰਗ ਇਹਨਾਂ ਦੀ ਅਠਾਰਾਂ ਪੰਤਾਲੀ। ਇਹਦੇ ਜਿਹੜਾ B ਦੋ ਹਜ਼ਾਰ ਵੀਹ ਵਾਲੇ ਨਾ, ਇਹਦੇ ਵਿੱਚ ਟਾਈਮਿੰਗ ਦਾ ਕੋਈ ਇਸ਼ੂ ਨਾ ਪਾਇਆ ਕਰੋ। B ਦੋ ਹਜ਼ਾਰ ਵੀਹ ਵਾਲੇ ਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ ਟਾਈਮਿੰਗ ਦਾ, ਤੇ ਦੋ ਤੋਂ ਢਾਈ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਨੂਲਾ ਉਸਤਾ ਆ ਜਾਣਾ ਜਦੋਂ ਤੁਸੀਂ ਪੇਪਰ ਭਰੇ ਆ। ਸੋ ਇਹਦੀ ਟੈਨਸ਼ਨ ਨਾ ਲਿਆ ਕਰੋ ਇੰਨੀ। ਭਾਜੀ जिनके डॉक्यूमेंट्स दोबारा मांगे हैं वो क्यों मैसेज मांग रहे हैं, उनका नोला उस्ता आएगा ਜਾਂ ਨਹੀਂ? ਕੋਈ ਦਿੱਕਤ ਨਹੀਂ ਹੈਗੀ। ਕਈ ਵਾਰੀ ਤੁਹਾਡੇ ਜਿਹੜਾ ਕੋਈ ਡਾਕੂਮੈਂਟ ਹੈਗਾ ਸਹੀ ਤਰੀਕੇ ਨਾਲ ਨਹੀਂ ਹੋਇਆ ਹੁੰਦਾ ਸਕੈਨ, ਉਹ ਤਾਂ ਕਰਕੇ ਮੰਗ ਲੈਂਦੇ ਹੈਗੇ ਆ, ਜਾਂ ਫਿਰ ਦੁਬਾਰਾ ਪੇਪਰ ਅਪਲਾਈ ਕਰਨ ਵਾਸਤੇ ਇਹ ਵੀ ਹੁੰਦਾ ਹੈ ਕਿ ਪੇਪਰ ਦੁਬਾਰਾ ਅਪਲਾਈ ਕਰ ਦਿੰਦੇ ਉਹ, ਹਨਾ। ਭਾਜੀ ਮੇਰੀ ਅਪਾਇੰਟਮੈਂਟ ਆ ਗਈ ਅੱਜ, ਤੁਸੀਂ ਸਹੀ ਦੱਸਿਆ ਸੀ ਕਿ ਮਈ ਤੱਕ ਆ ਜਾਣੀ ਆ, thanks. Harish Kumari, thank you so much sister.
ਤੇ ਜਿਨ੍ਹਾਂ ਨੂੰ ਜੋ ਡੇਟ ਦੱਸੀ ਹੁੰਦੀ, ਉਹਦੇ ਨੇੜੇ ਤੇੜੇ ਡੇਟ ਮਿਲ ਜਾਂਦੀ ਹੈ, ਬੰਦਾ ਵੀ ਖੁਸ਼ ਹੋ ਜਾਂਦਾ, ਸਾਨੂੰ ਵੀ ਖੁਸ਼ੀ ਹੁੰਦੀ ਆ ਕਿ ਯਾਰ ਬੰਦੇ ਨੂੰ ਦੱਸਿਆ ਸੀਗਾ ਕਿ ਬੰਦਾ ਆਰਾਮ ਨਾਲ ਤਸੱਲੀ ਨਾਲ ਬੈਠਾ ਸੀਗਾ ਤੇ ਉਹਦਾ ਕੰਮ ਹੋ ਗਿਆ। ਉਸ ਤੋਂ ਬਾਅਦ ਹੈਗਾ ਹੀਨਾ, ਵੀਰ ਜੀ ਮੇਰਾ ਏਜੰਟ ਹੁਣ ਦੇ ਰਿਹਾ ਅਗਸਤ 'ਚ ਕੰਮ ਸ਼ੁਰੂ ਆ ਇਟਲੀ 'ਚ, ਪਰ ਅਜੇ ਤੱਕ ਨੂਲਾ ਉਸਤਾ ਨਹੀਂ ਆਇਆ। ਮਈ ਦੇ ਐਂਡ 'ਚ ਆਣਾ ਜੀ ਨੂਲਾ ਉਸਤਾ, ਮਈ ਦੇ ਐਂਡ ਵਿੱਚ। ਮਹਿਤਾ, ਬਹੁਤ ਵਧੀਆ ਇਨਫੋਰਮੇਸ਼ਨ ਭਾਜੀ ਦਿੰਦੇ ਆ, thank you Mehta ਭਾਜੀ। चंद्र पावर, सर मुझे लॉयल एजेंट का नंबर बताओ जो इटली का काम ਕਰਦੇ ਨੇ, सर मुझे दो बार एजेंट धोखा दे गया। ਤੁਸੀਂ ਇੱਦਾਂ ਕਰੋ ਜੀ, ਇਹ ਨੰਬਰ ਦਿੱਤਾ ਹੋਇਆ ਥੱਲੇ ਚੁਰਾਨਵੇਂ ਛੇ ਪਚਵੰਜਾ ਛਿਹੱਤਰ ਜ਼ੀਰੋ ਜ਼ੀਰੋ ਦੋ, ਇਹ 'ਤੇ ਕਾਲ ਕਰੋ, ਮੈਂ ਤੁਹਾਨੂੰ ਸਾਰਾ ਦੱਸਦਾ, ਠੀਕ ਹੈ। ਮਿਸਟਰ ਲੱਕੀ, ਸਤਿ ਸ਼੍ਰੀ ਅਕਾਲ ਭਾਜੀ, ਡੋਮੈਸਟਿਕ ਪੇਪਰ ਲਈ ਵੀ ਕੋਈ ਐਫੀਡੇਵਿਟ ਬਣਾ ਪੈਣਾ ਸਰਪੰਚ ਕੋਲੋਂ ਜਾਂ ਨਹੀਂ? ਭਾਜੀ, ਡੋਮੈਸਟਿਕ ਪੇਪਰਾਂ ਲਈ ਐਫੀਡੇਵਿਟ ਦੀ ਲੋੜ ਨਹੀਂ ਹੁੰਦੀ ਹੈਗੀ। ਵੈਸੇ ਐਫੀਡੇਵਿਟ ਦੀ ਕਿਤੇ ਵੀ ਲੋੜ ਨਹੀਂ ਹੁੰਦੀ, ਐਵੇਂ ਹੀ ਲਾਉਂਦੇ ਆ ਉਹ, ਕਈ ਵਾਰੀ ਖੱਜਲ ਖਰਾਬੀ ਕਰਦੇ ਤਾਂ ਐਫੀਡੇਵਿਟ ਲੈ ਕੇ ਜਾਂਦੇ ਹੁੰਦੇ ਆਪਾਂ। ਐਫੀਡੇਵਿਟ ਨਾਲ ਲੈ ਜਾਓ, ਲੱਗੇ ਚਾਹੇ ਨਾ ਲੱਗੇ, ਕਿਉਂਕਿ ਉਹ ਕਿਤੇ ਨਾ ਕਿਤੇ ਕਿ ਜੇ ਉਹਨਾਂ ਨੇ ਮੰਗ ਲਿਆ, ਉਹਨਾਂ ਨੇ ਫਿਰ ਪੈਸਿਆਂ ਦੀ ਡਿਮਾਂਡ ਕਰਨ ਲੱਗ ਪੈਣੀ ਆ। ਵੀ ਐਫ ਐਸ ਵਾਲੇ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਆ, ਠੀਕ ਹੈ ਜੀ। ਸੋ ਇਦਾਂ ਦੇ ਹੀ ਸਾਰਿਆਂ ਦੇ ਕਮੈਂਟ ਸੀਗੇ, ਠੀਕ ਆ। ਤੇ ਨਰੇਸ਼ ਕੁਮਾਰ ਆ, ਕਹਿੰਦਾ ਭਾਜੀ ਮੇਰਾ ਨੂਲਾ ਉਸਤਾ ਨਿਕਲ ਆਇਆ, ਅਪਾਇੰਟਮੈਂਟ ਵੀ ਮਿਲ ਗਈ ਆ, ਮੈਂ ਦੁਬਈ ਆ, ਕੱਲ ਨੂੰ ਜਾ ਰਿਹਾ ਆ, ਕੋਈ ਪ੍ਰੋਬਲਮ ਤਾਂ ਨਹੀਂ ਹੋ ਪਾਊਗੀ ਫਾਈਲ ਜਮ੍ਹਾਂ ਕਰਾਉਣ ਵੇਲੇ? ਨੌਂ ਮੰਥ ਵਾਲੇ ਪੇਪਰ ਆ ਐਗਰੀਕਲਚਰ ਵਾਲੇ, ਐਫੀਡੇਵਿਟ ਬਣਾ ਦਿਓ ਸਰਪੰਚ, ਮੈਂ ਇਲੈਕਟ੍ਰੀਕਲ ਦਾ ਕੰਮ। ਓਕੇ ਭਾਈ, ਜਿਹੜਾ ਦੁਬਈ ਤੁਸੀਂ ਜਾ ਰਹੇ ਹੈਗੇ, ਕੋਈ ਪ੍ਰੋਬਲਮ ਨਹੀਂ। ਜਿੱਦਣ ਤੁਹਾਡੀ ਅਪਾਇੰਟਮੈਂਟ ਜਮ੍ਹਾਂ ਹੋਣੀ ਹੈ, ਉਹ ਤੋਂ ਹਫਤਾ ਪਹਿਲਾਂ ਆ ਜਿਓ। ਅਪਾਇੰਟਮੈਂਟ ਜਦੋਂ ਹੋਣੀ ਹੈ ਨਾ ਤੁਹਾਡੀ, ਮਤਲਬ ਡੇਟ ਮਿਲੀ ਹੋਣੀ ਹੈ, ਉਹ ਤੋਂ ਹਫਤਾ ਪਹਿਲਾਂ ਆ ਜਿਓ ਤੇ ਆ ਕੇ ਆਪਣੀ ਜਿਹੜੀ ਆ ਫਾਈਲ ਸਬਮਿਟ ਕਰਵਾ ਦਿਓ। ਆਪਣਾ ਤੁਹਾਡਾ ਪਾਸਪੋਰਟ ਵੀ ਨਾਲ ਹੀ ਜਮ੍ਹਾਂ ਹੋ ਜਾਣਾ ਆ, ਉਦੋਂ ਤੱਕ ਕੋਈ ਟੈਨਸ਼ਨ ਨਹੀਂ ਹੈਗੀ, ਠੀਕ ਹੈ। ਫਿਰ ਉਸ ਤੋਂ ਬਾਅਦ ਇਦਾਂ ਦੇ ਹੀ ਸਾਰੇ ਮੈਸੇਜ ਸੀਗੇ, ਠੀਕ ਹੈ ਜੀ, ਜਿਨ੍ਹਾਂ ਨੇ ਪੁੱਛਿਆ ਪਿਆ ਕਿ ਭਾਜੀ ਪੇਪਰ ਕਦੋਂ ਨਿਕਲਣੇ, ਮੈਂ ਉਹਨਾਂ ਸਾਰਿਆਂ ਦਾ ਰਿਪਲਾਈ ਇਹੀ ਕਹਿੰਦਾ, ਮਈ ਦੇ ਐਂਡ ਤੱਕ ਤੁਹਾਨੂੰ ਵੇਟ ਕਰਨੀ ਚਾਹੀਦੀ ਹੈਗੀ ਆ, ਠੀਕ ਹੈ। ਸੋ ਆਹ ਸਾਰੇ ਕਮੈਂਟ ਸੀਗੇ। ਮੇਰਾ ਮੇਨ ਮਕਸਦ ਸੀਗਾ ਅੱਜ ਵੀਡੀਓ ਪਾਉਣ ਦਾ, ਉਹ ਸੀਗਾ ਅਪਾਇੰਟਮੈਂਟਸ, ਠੀਕ ਹੈ ਨਾ, ਕਿਉਂਕਿ ਘੱਟੋ ਘੱਟ ਸੱਤਰ ਅੱਸੀ ਹਜ਼ਾਰ, ਸੱਤਰ ਅੱਸੀ ਮਤਲਬ ਕਮੈਂਟ ਆ ਜਾਂਦੇ ਆ ਜਦੋਂ ਵੀ ਮੈਂ ਕੋਈ ਵੀਡੀਓ ਪਾਉਂਦਾ ਹੈਗਾ। ਸੋ ਸਾਰਿਆਂ ਦੇ ਆਨਸਰ ਕਰਨਾ ਔਖਾ ਹੋ ਜਾਂਦਾ, ਜਿਹੜੇ ਮੇਨ ਮੇਨ ਹੁੰਦੇ ਆ ਮੈਂ ਤੁਹਾਨੂੰ ਦੱਸ ਦਿੰਦਾ। ਤੇ ਅਪਾਇੰਟਮੈਂਟ ਸਟਿਲ ਜੇ ਕਿਸੇ ਨੇ ਜਾਇਜ਼ ਸਹੀ ਤਰੀਕੇ ਨਾਲ ਕਰਨੀ ਹੈ, ਨੰਬਰ ਦਿੱਤਾ ਹੋਇਆ ਮੇਰਾ ਨੰਬਰ ਚੁਰਾਨਵੇਂ ਛੇ ਪਚਵੰਜਾ ਛਿਹੱਤਰ ਜ਼ੀਰੋ ਜ਼ੀਰੋ ਦੋ ਤੇ ਨਾਲ ਐਡਵੋਕੇਟ ਸਾਗਰ ਬੱਧਾ ਦਾ ਨੰਬਰ ਹੈਗਾ ਸੱਤ ਸੱਤ ਇੱਕ ਪੰਜ ਪੰਜ ਇੱਕ ਜ਼ੀਰੋ ਦੋ ਦੋ ਛੇ, ਤੇ ਤੁਸੀਂ ਕਾਲ ਮੈਸੇਜ ਕਰ ਸਕਦੇ ਆ, ਪਰ ਇੰਡੀਆ ਦੇ ਨੌਂ ਤੋਂ ਪੰਜ ਦੇ ਵਿੱਚ ਵਿੱਚ ਹੀ ਮੈਸੇਜ ਕਾਲ ਕਰਿਆ ਕਰੋ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਕੱਲ੍ਹ ਨੂੰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿਹੜੇ ਕਿਹੜੇ ਡਾਕੂਮੈਂਟ ਜਿਹੜੇ ਲੱਗਦੇ ਹੈਗੇ ਆ, ਕਿਹਨਾਂ ਦਾ ਸਿਰਫ ਰੌਲਾ ਰੱਪਾ ਹੀ ਆ ਕਿ ਇਹ ਡਾਕੂਮੈਂਟ ਬਣਾਓ, ਉਹ ਬਣਾਓ, ਉਹ ਮੈਂ ਫਿਰ ਕੱਲ੍ਹ ਨੂੰ ਤੁਹਾਨੂੰ ਸ਼ੇਅਰ ਕਰੂੰਗਾ। ਬਾਕੀ ਤੁਹਾਡੇ ਜਿਹੜੇ ਕੋਈ ਛੋਟਾ ਮੋਟਾ ਕੁਐਸਚਨ ਹੋਇਆ, ਥੱਲੇ ਕਮੈਂਟ ਕਰ ਦਿਓ, ਅਸੀਂ ਰਿਪਲਾਈ ਕਰਾਂਗੇ।